ਦੋਸਤੋ, ਜ਼ਰਾ ਸੋਚਿਓ, ਇੱਕ ਵਿਅਕਤੀ ਜਿਸ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਡਾਕਟਰ ਉਸ ਦਾ ਪੋਸਟਮਾਰਟਮ ਵੀ ਕਰ ਦਿੰਦੇ ਹੈ ਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਪੋਸਟਮਾਰਟਮ ਦੀ ਰਿਪੋਰਟ ਵੀ ਦੇ ਦਿੱਤੀ ਜਾਂਦੀ ਹੈ ਤੇ ਦੱਸ ਦਿੱਤਾ ਜਾਂਦਾ ਹੈ ਕਿ ਕਿਸ ਕਾਰਨ ਇਸ ਵਿਅਕਤੀ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਜਦੋਂ ਉਸ ਨੂੰ ਚਿਤਾ ਦੇ ਉੱਤੇ ਲਟਾਇਆ ਜਾਂਦਾ ਹੈ ਤੇ ਮੁਰਦਾ ਜਿਉਂਦਾ ਹੋ ਜਾਂਦਾ ਹੈ। ਇਹ ਪੂਰੀ ਘਟਨਾ ਕੀ ਹੈ, ਅੱਜ ਆਪਾਂ ਇਸ ਬਾਰੇ ਜ਼ਿਕਰ ਕਰਾਂਗੇ। ਤੁਸੀਂ ਦੇਖ ਰਹੇ ਹੋ RD Productions YouTube channel ਤੇ ਮੈਂ ਹਾਂ Damanpreet Kaur. ਅਜਿਹੀਆਂ ਸੱਚੀਆਂ ਘਟਨਾਵਾਂ, ਕਹਾਣੀਆਂ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਇਹ ਕਹਾਣੀ ਹੈ ਰੋਹਿਤਾਸ ਦੀ, ਜੋ ਕਿ ਗੂੰਗਾ ਤੇ ਬਹਿਰਾ ਹੁੰਦਾ ਹੈ, ਜਿਸ ਨੂੰ ਇੱਕ ਆਸ਼ਰਮ ਦੇ ਵਿੱਚ ਰੱਖਿਆ ਜਾਂਦਾ ਹੈ, ਜਿੱਥੇ ਉਸ ਦੀ ਦੇਖਭਾਲ ਕੀਤੀ ਜਾਂਦੀ ਹੈ। 21 ਨਵੰਬਰ ਨੂੰ 1 ਵਜੇ ਦੇ ਕਰੀਬ ਉਸ ਦੀ ਤਬੀਅਤ ਖਰਾਬ ਹੁੰਦੀ ਹੈ ਤੇ ਆਸ਼ਰਮ ਦੇ ਵਿਅਕਤੀ 1:50 ਦੇ ਕਰੀਬ ਉਸ ਨੂੰ ਹਸਪਤਾਲ ਲਿਜਾਂਦੇ ਨੇ, ਜਿੱਥੇ ਉਸ ਦੀ ਨਬਜ਼ ਚੈੱਕ ਕੀਤੀ ਜਾਂਦੀ ਹੈ ਐਮਰਜੈਂਸੀ ਦੇ ਵਿੱਚ ਤੇ ਨਾਲ ਹੀ ECG ਕੀਤੀ ਜਾਂਦੀ ਹੈ। 2:10 ਤੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹੈ ਤੇ 2:30 ਵਜੇ ਦੇ ਕਰੀਬ ਉਸ ਦੀ ਦੇਹ ਨੂੰ ਡੀਪ ਫਰੀਜ਼ਰ ਦੇ ਵਿੱਚ, ਮੋਰਚਰੀ ਦੇ ਵਿੱਚ, ਜਿਸ ਨੂੰ ਮੁਰਦਾ ਘਰ ਕਹਿੰਦੇ ਆ, ਉੱਥੇ ਰੱਖ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਆ? 2 ਘੰਟੇ ਲੰਘ ਜਾਂਦੇ ਆ, ਯਾਨੀ ਕਰੀਬ 4:30 ਵਜੇ ਦੇ ਕਰੀਬ ਇੱਕ ਡਾਕਟਰ ਆਉਂਦਾ ਹੈ ਤੇ ਡਾਕਟਰ ਆ ਕੇ ਉਸ ਦਾ ਪੋਸਟਮਾਰਟਮ ਕਰ ਦਿੰਦੇ ਆ। ਯਾਨੀ 15 ਮਿੰਟਾਂ ਬਾਅਦ ਮੋਰਚਰੀ ਦਾ ਦਰਵਾਜ਼ਾ ਖੁੱਲਦਾ ਏ ਤੇ ਡਾਕਟਰ ਕਹਿੰਦੇ ਐ ਕਿ ਰੋਹਤਾਸ ਦਾ ਪੋਸਟਮਾਰਟਮ ਕਰ ਦਿੱਤਾ ਗਿਆ ਏ ਤੇ ਨਾਲ ਹੀ ਡਾਕਟਰ ਉਸ ਦੀ ਰਿਪੋਰਟ ਵੀ ਤਿਆਰ ਕਰ ਦਿੰਦੇ ਐ ਤੇ ਉਸ ਦੇ ਉੱਤੇ ਵਜ੍ਹਾ ਵੀ ਲਿਖ ਦਿੱਤੀ ਜਾਂਦੀ ਹੈ ਕਿ ਕਿਸ ਕਾਰਨ ਰੋਹਿਤਾਸ ਦੀ ਮੌਤ ਹੋਈ ਹੈ। ਪੁਲਿਸ ਆਪਣੀ ਕਾਰਵਾਈ ਕਰਦੀ ਹੈ ਤੇ ਉਸ ਤੋਂ ਬਾਅਦ ਲਾਸ਼ ਸੌਂਪ ਦਿੱਤੀ ਜਾਂਦੀ ਹੈ ਆਸ਼ਰਮ ਦੇ ਵਿਅਕਤੀਆਂ ਨੂੰ। ਫਿਰ ਕੀ ਹੁੰਦਾ ਆ? ਉਹ ਉਸ ਦੀ ਲਾਸ਼ ਨੂੰ ਐਂਬੂਲੈਂਸ ਦੇ ਵਿੱਚ ਲਿਜਾਂਦੇ ਹੈ ਸ਼ਮਸ਼ਾਨ ਘਾਟ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀ ਲਾਸ਼ ਨੂੰ ਲਿਜਾਇਆ ਜਾਂਦਾ ਹੈ ਤੇ ਫਿਰ ਕੀ ਹੁੰਦਾ ਆ? ਵਿਅਕਤੀ ਦੇਖਦੇ ਆ ਕਿ ਜਦੋਂ ਹਸਪਤਾਲ ਦੇ ਵਿੱਚੋਂ ਇਸ ਦੀ ਲਾਸ਼ ਨੂੰ ਲਿਆਂਦਾ ਜਾ ਰਿਹਾ ਸੀ, ਉਦੋਂ ਤਾਂ ਇਸ ਦੀਆਂ ਅੱਖਾਂ ਬੰਦ ਸਨ ਤੇ ਹੁਣ ਇਸ ਦੀਆਂ ਅੱਖਾਂ ਕਿਵੇਂ ਖੁੱਲ ਗਈਆਂ ਨੇ? ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਮੁਰਦਿਆਂ ਦੀਆਂ ਅੱਖਾਂ ਖੁੱਲ ਜਾਂਦੀਆਂ ਨੇ ਤੇ ਜਦੋਂ ਉਸ ਦੇ ਸਰੀਰ ਨੂੰ ਛੂਹ ਕੇ ਦੇਖਦੇ ਆ ਤਾਂ ਉਸ ਦਾ ਸਰੀਰ ਗਰਮ ਹੁੰਦਾ ਹੈ। ਦਰਸ਼ਕੋ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਮੁਰਦਾ ਵਿਅਕਤੀ ਦਾ ਸਰੀਰ ਠੰਡਾ ਹੁੰਦਾ ਹੈ। ਜਦੋਂ ਰੋਹਤਾਸ ਦੇ ਸਰੀਰ ਨੂੰ ਛੂਹਿਆ ਜਾਂਦਾ ਹੈ ਤਾਂ ਉਸ ਦਾ ਸਰੀਰ ਗਰਮ ਹੁੰਦਾ ਹੈ। ਵੇਖਿਆ ਜਾਂਦਾ ਹੈ, ਉਹ ਅੱਖਾਂ ਝਪਕ ਰਿਹਾ ਹੁੰਦਾ ਹੈ ਤੇ ਐਵੇਂ ਲੱਗਦਾ ਹੈ ਕਿ ਉਹ ਕੁਝ ਕਹਿਣਾ ਚਾਹੁੰਦਾ ਹੈ। ਤੇ ਜਦੋਂ ਉਸ ਦੀ ਨਬਜ਼ ਨੂੰ ਵੇਖਿਆ ਜਾਂਦਾ ਹੈ ਤਾਂ ਉਹ ਵੀ ਚੱਲ ਰਹੀ ਹੁੰਦੀ ਹੈ ਤੇ ਉਹ ਸਾਹ ਲੈ ਰਿਹਾ ਹੁੰਦਾ ਹੈ। ਦੁਬਾਰਾ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਡਾਕਟਰ ਉਸ ਨੂੰ ਵੇਖਦੇ ਹੈ ਤਾਂ ਉਹ ਕਹਿੰਦੇ ਕਿ ਨਹੀਂ, ਇਹ ਤਾਂ ਵਿਅਕਤੀ ਜਿਉਂਦਾ ਆ। ਉਸ ਤੋਂ ਬਾਅਦ ਕੀ ਹੁੰਦਾ, ਉਸ ਦਾ ਇਲਾਜ ਦੁਬਾਰਾ ਸ਼ੁਰੂ ਕੀਤਾ ਜਾਂਦਾ ਹੈ। ਜਦੋਂ ਉਸ ਦਾ ਇਲਾਜ ਚੱਲਦਾ ਹੈ ਤਾਂ ਰਾਤ ਨੂੰ ਡਾਕਟਰ ਕਹਿ ਦਿੰਦੇ ਹੈ ਕਿ ਇਸ ਨੂੰ ਜੈਪੁਰ ਦੇ ਵੱਡੇ ਸਰਕਾਰੀ ਹਸਪਤਾਲ ਲਿਜਾਓ, ਕਿਉਂਕਿ ਇਸ ਦੀ ਹਾਲਤ ਖਰਾਬ ਹੋ ਰਹੀ ਹੈ।
ਰਾਤ ਨੂੰ ਐਂਬੂਲੈਂਸ ਦੇ ਵਿੱਚ ਉਸ ਨੂੰ ਲਿਜਾਇਆ ਜਾਂਦਾ ਹੈ 1 ਵਜੇ ਦੇ ਕਰੀਬ ਜੈਪੁਰ ਦੇ ਹਸਪਤਾਲ ਦੇ ਵਿੱਚ। ਜਦੋਂ ਉਸ ਨੂੰ ਉਸ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ ਤਾਂ ਡਾਕਟਰ ਉਸ ਦਾ ਇਲਾਜ ਸ਼ੁਰੂ ਕਰਦੇ ਹੈ। ਤਾਂ ਉਸ ਦਾ ਇਲਾਜ ਚੱਲ ਰਿਹਾ ਹੁੰਦਾ ਹੈ ਤੇ 4:30 ਵਜੇ ਦੇ ਕਰੀਬ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹੈ। ਦੋ ਤਿੰਨ ਵਾਰ ਡਾਕਟਰਾਂ ਵੱਲੋਂ ਉਸ ਨੂੰ ਚੈੱਕ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਵਿਅਕਤੀ ਮਰ ਚੁੱਕਾ ਹੈ। ਜਿਹੜੇ ਵਿਅਕਤੀ ਆਸ਼ਰਮ ਦੇ ਉਸ ਦੇ ਨਾਲ ਆਏ ਹੁੰਦੇ ਹੈ, ਉਹ ਦੱਸਦੇ ਆ ਕਿ ਕੱਲ ਇਸ ਦਾ ਪੋਸਟਮਾਰਟਮ ਵੀ ਹੋ ਗਿਆ ਸੀ, ਇਸ ਨੂੰ ਚਿਤਾ ਦੇ ਉੱਤੇ ਲਟਾਇਆ ਗਿਆ ਸੀ ਤੇ ਉੱਥੇ ਵਿਅਕਤੀ ਜਿਉਂਦਾ ਹੋ ਗਿਆ। ਡਾਕਟਰ ਹੈਰਾਨ ਹੁੰਦੇ ਹੈ ਕਿ ਪੋਸਟਮਾਰਟਮ ਤੋਂ ਬਾਅਦ ਵਿਅਕਤੀ ਕਿਵੇਂ ਜਿਉਂਦਾ ਹੋ ਸਕਦਾ ਆ। ਉਹ ਹੱਸਦੇ ਆ, ਉਹ ਕਹਿੰਦੇ, ਨਹੀਂ, ਡਾਕਟਰਾਂ ਵੱਲੋਂ ਕਾਰਨ ਵੀ ਦੱਸਿਆ ਗਿਆ ਏ ਕਿ ਇਸ ਦੀ ਮੌਤ ਕਿਵੇਂ ਹੋਈ ਹੈ, ਪੋਸਟਮਾਰਟਮ ਦੀ ਰਿਪੋਰਟ ਵੀ ਦਿੱਤੀ ਗਈ ਹੈ। ਸਾਰੇ ਬਹੁਤ ਹੈਰਾਨ ਹੁੰਦੇ ਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਕਿਸੇ ਵੀ ਵਿਅਕਤੀ ਦਾ ਪੋਸਟਮਾਰਟਮ ਹੁੰਦਾ ਹੈ ਤਾਂ ਉਸ ਦੀ ਇਹ ਵਜ੍ਹਾ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਕਿਉਂ ਮੌਤ ਹੋਈ ਹੈ। ਉਸ ਦੇ ਵੱਖ-ਵੱਖ ਅੰਗਾਂ ਨੂੰ ਵੀ ਕੱਢ ਲਿਆ ਜਾਂਦਾ ਹੈ ਤੇ ਡਾਕਟਰ ਕਹਿੰਦੇ ਆ ਕਿ ਜੇਕਰ ਇਸ ਵਿਅਕਤੀ ਦਾ ਪੋਸਟਮਾਰਟਮ ਹੋਇਆ ਸੀ ਤਾਂ ਕੋਈ ਚੀਰ-ਫਾੜ ਤਾਂ ਦਿਖਾਈ ਨਹੀਂ ਦੇ ਰਹੀ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਸ ਵਿਅਕਤੀ ਦਾ ਪੋਸਟਮਾਰਟਮ ਹੋਇਆ ਹੈ? ਫਿਰ ਉਸ ਦੀ ਲਾਸ਼ ਨੂੰ ਲਿਆਂਦਾ ਜਾਂਦਾ ਆ, ਚਿਤਾ ਨੂੰ ਸਜਾਇਆ ਜਾਂਦਾ ਏ ਤੇ ਇਸ ਵਾਰ ਉਹ ਜਿਉਂਦਾ ਨਹੀਂ ਹੁੰਦਾ, ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਏ। ਜਦੋਂ ਇਸ ਬਾਰੇ ਆਸ਼ਰਮ ਦੀ ਮੈਨੇਜਮੈਂਟ ਨੂੰ ਪਤਾ ਲੱਗਦਾ ਆ, ਉਹ ਚੁੱਪ ਬੈਠਣ ਵਾਲੇ ਨਹੀਂ ਸੀ। ਉਹ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਆ। ਉੱਥੇ ਜਾ ਕੇ ਕਹਿੰਦੇ ਆ ਕਿ ਦੱਸੋ, ਇਹ ਕਿਵੇਂ ਹੋ ਗਿਆ? ਤੁਸੀਂ ਵਿਅਕਤੀ ਦਾ ਪੋਸਟਮਾਰਟਮ ਕੀਤਾ ਸੀ, ਇਹ ਸਾਰਾ ਕੁਝ ਕਿਵੇਂ ਵਾਪਰ ਗਿਆ? ਉਹ ਜਿਉਂਦਾ ਕਿਵੇਂ ਹੋਇਆ ਸੀਗਾ? ਜਾਂ ਫਿਰ ਕੀ ਉਹ ਮਰਿਆ ਹੀ ਨਹੀਂ ਸੀਗਾ? ਤੁਹਾਡੇ ਵੱਲੋਂ ਜਾਣਬੁੱਝ ਕੇ ਕਹਿ ਦਿੱਤਾ ਗਿਆ? ਫਿਰ ਡਾਕਟਰ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਰਿਪੋਰਟ ਪੜ੍ਹੀ ਜਾਂਦੀ ਹੈ ਤੇ ਸਾਰੇ ਰਿਪੋਰਟ ਪੜ੍ਹ ਕੇ ਹੈਰਾਨ ਹੁੰਦੇ ਆ। ਉਸ ਰਿਪੋਰਟ ਦੇ ਵਿੱਚ ਲਿਖਿਆ ਸੀਗਾ ਕਿ ਸਾਹ ਘੁੱਟਣ ਦੇ ਨਾਲ ਰੋਹਤਾਸ ਦੀ ਮੌਤ ਹੋਈ ਹੈ। ਉਸ ਦੇ ਫੇਫੜਿਆਂ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸ ਨੂੰ ਟੀਬੀ ਹੈ, ਜਿਸ ਕਾਰਨ ਉਸ ਦਾ ਸਾਹ ਰੁਕਿਆ ਤੇ ਉਸ ਦੀ ਮੌਤ ਹੋ ਗਈ। ਆਪਾਂ ਕਹਿ ਸਕਦੇ ਹਾਂ ਕਿ ਸਧਾਰਨ ਜਿਹੇ ਤੌਰ ਤੇ ਜਿਹੜਾ ਹੈ ਕੋਈ ਵੀ ਉਸ ਦੀ ਚੀਰਫਾੜ ਨਹੀਂ ਕੀਤੀ ਗਈ ਤੇ ਇਹ ਜਿਹੜੀ ਹੈ ਰਿਪੋਰਟ ਤਿਆਰ ਕੀਤੀ ਗਈ ਕਿ ਉਸ ਦਾ ਦਮ ਘੁੱਟ ਗਿਆ। ਜਦੋਂ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਦੀ ECG ਤਾਂ ਕੀਤੀ ਗਈ, ਡਾਕਟਰ ਬਿਜ਼ੀ ਹੋਣ ਕਾਰਨ ਉਸ ਦੀ ECG ਨਹੀਂ ਦੇਖ ਪਾਏ ਤੇ ਕੇਵਲ ਉਸ ਦੀ ਨਬਜ਼ ਦੇਖ ਕੇ ਇਹ ਕਹਿ ਦਿੱਤਾ ਗਿਆ ਕਿ ਉਸ ਦੀ ਮੌਤ ਹੋ ਗਈ ਹੈ। ਦਰਸ਼ਕੋ, ਤੁਹਾਨੂੰ ਇੱਥੇ ਇਹ ਵੀ ਦੱਸਦੇ ਹਾਂ ਕਿ ਕਹਿੰਦੇ ਕਿ ਰੋਹਤਾਸ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ ਤੇ ਪਹਿਲਾਂ ਵੀ ਉਸ ਨੂੰ ਇਹ ਪੈ ਜਾਂਦੇ ਸੀ ਤੇ ਫਿਰ ਜਿਹੜਾ ਹੈ ਉਹ ਠੀਕ ਹੋ ਜਾਂਦਾ ਸੀ। ਉਸ ਦਿਨ ਵੀ ਉਸ ਨੂੰ ਮਿਰਗੀ ਦਾ ਦੌਰਾ ਪਿਆ, ਜਿਸ ਕਾਰਨ ਉਸ ਦਾ ਸਾਹ ਰੁਕ ਗਿਆ, ਉਹ ਬੇਹੋਸ਼ ਹੋ ਗਿਆ। ਉਸ ਨੂੰ ਹਸਪਤਾਲ ਲਿਆਂਦਾ ਗਿਆ। ਉਸ ਦੀ ECG ਵਿੱਚ ਇਹ ਚੀਜ਼ ਆਈ ਸੀ ਕਿ ਉਹ ਹਲੇ ਜਿਉਂਦਾ ਆ, ਪਰ ਉਸ ਦੀ ECG ਨੂੰ ਡਾਕਟਰਾਂ ਵੱਲੋਂ ਪੜ੍ਹਿਆ ਹੀ ਨਹੀਂ ਗਿਆ। ਉਹ ਡਾਕਟਰ ਦੇ ਟੇਬਲ ਉੱਤੇ ਹੀ ਪਈ ਰਹਿ ਗਈ ਤੇ ਉਸ ਦੀ ਨਬਜ਼ ਦੇਖ ਕੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਤੇ ਉਸ ਨੂੰ ਜਿਸ ਡੀਪ ਫਰੀਜ਼ਰ ਦੇ ਵਿੱਚ 2 ਘੰਟੇ ਰੱਖਿਆ ਗਿਆ, ਦਰਸ਼ਕੋ, ਉਸ ਦਾ ਟੈਂਪਰੇਚਰ ਮਾਈਨਸ ਦੇ ਵਿੱਚ ਹੁੰਦਾ ਆ। ਉਹ ਉਸ ਮਾਈਨਸ ਦੇ ਟੈਂਪਰੇਚਰ ਦੇ ਵਿੱਚ ਵੀ ਕਿਵੇਂ ਰਿਹਾ ਹੋਏਗਾ, ਤੁਸੀਂ ਸੋਚ ਸਕਦੇ ਹੋ। ਉਸ ਤੋਂ ਬਾਅਦ ਪੂਰੀ ਕਾਰਵਾਈ ਹੁੰਦੀ ਹੈ ਤੇ ਉਹਨਾਂ ਡਾਕਟਰਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਆ ਜਿਨ੍ਹਾਂ ਵੱਲੋਂ ਉਸ ਦੀ ECG ਨੂੰ ਨਹੀਂ ਵੇਖਿਆ ਗਿਆ ਤੇ ਜਿਸ ਡਾਕਟਰ ਵੱਲੋਂ ਉਸ ਦਾ ਪੋਸਟਮਾਰਟਮ ਵੀ ਕੀਤਾ ਗਿਆ। ਦਰਸ਼ਕੋ, ਇਹ ਕੋਈ ਮਨਘੜਤ ਕਹਾਣੀ ਨਹੀਂ ਹੈ, ਇਹ ਸੱਚੀ ਘਟਨਾ ਆ ਜੋ ਕਿ ਰਾਜਸਥਾਨ ਦੇ ਵਿੱਚ ਹੋਈ ਸੀ। ਤੇ ਇਸ ਤਰ੍ਹਾਂ ਇੱਕ ਮੁਰਦਾ ਜਿਹੜਾ ਆ, ਜਿਸ ਨੂੰ ਡਾਕਟਰਾਂ ਵੱਲੋਂ ਘੋਸ਼ਿਤ ਕੀਤਾ ਗਿਆ ਸੀਗਾ, ਉਹ ਚਿਤਾ ਦੇ ਉੱਤੇ ਜਿਉਂਦਾ ਹੋ ਗਿਆ ਤੇ ਉਸ ਤੋਂ ਬਾਅਦ ਅਗਲੇ ਹੀ 24 ਘੰਟਿਆਂ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਆ। ਹੁਣ ਇਸ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ? ਕਿੰਨੀ ਵੱਡੀ ਸਾਡੇ ਸਿਸਟਮ ਦੀ ਇਹ ਖਾਮੀ ਹੈ ਤੇ ਤੁਹਾਡੀ ਕੀ ਰਾਏ ਹੈ ਇਸ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀਆਂ ਸੱਚੀਆਂ ਕਹਾਣੀਆਂ, ਘਟਨਾਵਾਂ ਬਾਰੇ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।